ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ 10 ਫਰੀਵੇ ਤੇ ਜਿਹੜਾ ਕ੍ਰੈਸ਼ ਹੋਇਆ, ਦਰਦਨਾਕ ਇਹ ਟਰੱਕ ਹਾਦਸਾ ਹੋਇਆ, ਜਿਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਤੇ ਚਾਰ ਲੋਕ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਉਹਨਾਂ ਨੂੰ ਵੀ ਬਹੁਤ ਹੀ ਗੰਭੀਰ ਸੱਟਾਂ ਲੱਗੀਆਂ ਨੇ ਔਰ 8 ਤੋਂ 10 ਗੱਡੀਆਂ ਨੁਕਸਾਨੀਆਂ ਗਈਆਂ ਨੇ। ਤੇ ਤੁਸੀਂ ਦੇਖ ਸਕਦੇ ਆ, ਡੈਸ਼ ਕੈਮ ਦੀ ਵੀਡੀਓਜ਼ ਵੀ ਬਾਹਰ ਆ ਗਈ ਹੈ ਤੇ ਜਿਹਦੇ ਵਿੱਚ ਸਾਫ਼-ਸਾਫ਼ ਦਿਸ ਰਿਹਾ ਕਿ ਕਿਤੇ ਵੀ ਬ੍ਰੇਕ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਇਸ ਦੇ ਬਾਅਦ ਹੁਣ ਇਹਨੂੰ ਅਰੈਸਟ ਕਰ ਲਿੱਤਾ ਗਿਆ ਤੇ ਇਹਦੇ ਉੱਤੇ ਦਾਰੂ ਪੀ ਕੇ ਜਾਂ ਕੋਈ ਵੀ ਇਦਾਂ ਦਾ ਨਸ਼ਾ, ਡਰੱਗਸ ਲੈ ਕੇ ਗੱਡੀ ਡਰਾਈਵ ਕਰਨ ਦੇ ਦੋਸ਼ ਲੱਗੇ ਨੇ। ਤੇ ਇਹ ਜਸ਼ਨਪ੍ਰੀਤ ਜਿਹੜਾ ਕਿ 21 ਸਾਲ ਦਾ ਸੀਗਾ ਤੇ 2022 ਦੇ ਵਿੱਚ ਇਹ ਵੀ ਇਲੀਗਲ ਮੈਕਸੀਕੋ ਬਾਰਡਰ ਦੇ ਰਾਹੀਂ ਐਂਟਰ ਹੋਇਆ ਸੀਗਾ। ਤੇ ਇਹ ਖਬਰਾਂ ਤੁਹਾਨੂੰ ਸਾਰਿਆਂ ਨੂੰ ਤਕਰੀਬਨ ਤਕਰੀਬਨ ਮਿਲ ਗਈਆਂ ਹੋਣੀਆਂ ਕੱਲ੍ਹ ਦੀਆਂ, ਹਰ ਇੱਕ ਜਗ੍ਹਾ ਤੇ, ਹਰ ਇੱਕ ਨਿਊਜ਼ ਤੇ, ਹਰ ਇੱਕ ਸੋਸ਼ਲ ਮੀਡੀਆ, ਜਿੱਥੇ ਵੀ ਪਲੇਟਫਾਰਮ ਤੇ ਇਹੀ ਤੁਹਾਨੂੰ ਵੀਡੀਓ ਮਿਲੇਗੀ, ਇਹੀ ਤੁਹਾਨੂੰ ਫੋਟੋਜ਼ ਮਿਲਣਗੀਆਂ। ਪਰ ਇਹਦੇ ਵਿੱਚ ਕੀ ਹੋ ਰਿਹਾ ਤੁਹਾਨੂੰ ਪਤਾ ਹੁਣ ਕੀ ਪ੍ਰਕਿਰਿਆ ਆ ਰਹੀ ਹੈ, ਕੀ ਹੋਏਗਾ, ਕੀ ਨਹੀਂ ਹੋਏਗਾ। ਬਹੁਤ ਲੋਕ ਪੰਜਾਬੀ ਹੁਣ ਦੋ ਤਰ੍ਹਾਂ ਦੀ ਹਿੱਸੇ 'ਚ ਗੱਲਾਂ ਕਰਦੇ ਪਏ ਆ, ਕਮੈਂਟ ਕਰਦੇ ਪਏ ਆ ਕਿ ਐਦਾਂ ਦੇ ਲੋਕਾਂ ਦੀ ਵਜ੍ਹਾ ਤੋਂ ਸਾਰਾ ਕੁਝ ਹੋ ਰਿਹਾ ਇਸ ਟਾਈਮ ਦੇ ਵਿੱਚ ਅਮਰੀਕਾ ਦੇ, ਇਦਾਂ ਦੇ ਲੋਕਾਂ ਨੂੰ ਇੱਥੋਂ ਕੱਢਣਾ ਚਾਹੀਦਾ। ਕੋਈ ਇਹ ਕਹਿ ਰਿਹਾ ਕਿ ਉਹਨੇ ਦਾਰੂ ਪੀ ਕੇ ਨਹੀਂ ਟਰੱਕ ਚਲਾ ਰਿਹਾ ਸੀ, ਉਹਨੂੰ ਧੱਕੇ ਨਾਲ ਬਦਨਾਮ ਕੀਤਾ ਜਾ ਰਿਹਾ, ਉਹ ਤੇ ਧੱਕੇ ਤੇ ਆਰੋਪ ਲਾਏ ਜਾ ਰਹੇ ਆ। ਐਕਸੀਡੈਂਟ ਤਾਂ ਹੁੰਦੇ ਹੀ ਰਹਿੰਦੇ, ਉਹਨੂੰ ਐਕਸੀਡੈਂਟ ਨੂੰ ਐਕਸੀਡੈਂਟ ਦੀ ਤਰ੍ਹਾਂ ਦੇਖਣਾ ਚਾਹੀਦਾ। ਪਰ ਆਪਾਂ ਤੁਹਾਨੂੰ ਇਹ ਸਭ ਤੋਂ ਪਹਿਲਾਂ ਇਹ ਗੱਲ ਦੱਸ ਦਈਏ ਕਿ ਉੱਥੇ ਤਿੰਨ ਲੋਕਾਂ ਦੀ ਮੌਤ ਹੋਈ ਆ, ਜਿਨ੍ਹਾਂ ਨੂੰ ਬਿਲਕੁਲ ਵੀ ਨਹੀਂ ਪਤਾ ਸੀਗਾ ਕਿ ਅਸੀਂ ਰੋਡ ਦੇ ਉੱਪਰ ਜਾ ਰਹੇ ਆ। ਬਿਲਕੁਲ ਆਪਣੇ ਕੀ ਸੋਚਦੇ ਹੋਣਗੇ, ਕੀ ਦਿਮਾਗ ਦੇ ਵਿੱਚ ਚੱਲਦਾ ਹੋਏਗਾ ਉਹਨਾਂ ਦੇ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਪਿੱਛੇ ਸਾਡੇ ਮੌਤ ਤੁਰੀ ਆ ਰਹੀ ਆ ਤੇ ਉਹਨੂੰ ਇੱਕ ਦਰਦਨਾਕ ਭਿਆਨਕ ਮੌਤ ਮਿਲੀ ਆ। ਤੇ ਉਹਨਾਂ ਦੇ ਬਾਰੇ ਵੀ ਸੋਚਿਆ ਜਾਣਾ ਚਾਹੀਦਾ ਕੀ ਹੋਏਗਾ। ਤੇ ਇਹ ਵੀਰ ਤੇ ਬਾਅਦ ਚ ਸੋਚਾਂਗੇ, ਕਿਉਂਕਿ ਉੱਥੇ ਦੀ ਜੋ ਪੁਲਿਸ ਆ ਉਹ ਕਦੇ ਵੀ ਝੂਠੇ ਆਰੋਪ ਨਹੀਂ ਲਗਾਉਂਦੀ। ਜੋ ਉਸ ਟਾਈਮ ਮੌਕੇ ਤੇ ਹੋਇਆ ਹੋਏਗਾ ਉਹ ਸਾਰਾ ਕੁਝ ਉਹਨਾਂ ਨੇ ਉਸੇ ਹਿਸਾਬ ਦੇ ਨਾਲ ਉਹਨਾਂ ਤੇ ਕੇਸ ਦਰਜ ਹੋਏਗਾ। ਔਰ ਇਹਨਾਂ ਦਾ ਪਰਿਵਾਰ, ਜਸ਼ਨਪ੍ਰੀਤ ਦੇ ਪਰਿਵਾਰ ਵੀ ਸਾਹਮਣੇ ਆਇਆ, ਕੈਮਰੇ ਅੱਗੇ ਆਇਆ। ਉਹਨਾਂ ਨੇ ਕਿਹਾ ਕਿ ਸਾਡਾ ਬੇਟਾ ਅੰਮ੍ਰਿਤਧਾਰੀ ਸੀਗਾ, ਉਹ ਕਦੇ ਵੀ ਦਾਰੂ ਨੂੰ ਹੱਥ ਨਹੀਂ ਸੀ ਲਾਉਂਦਾ, ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ। ਤੇ ਉਹਨਾਂ ਨੇ ਅਪੀਲ ਕੀਤੀ ਆ ਕਿ ਮੇਰੇ ਬੱਚੇ ਨੂੰ ਬਚਾਇਆ ਜਾਣਾ ਚਾਹੀਦਾ, ਬਾਹਰ ਕੱਢਿਆ ਜਾਣਾ ਚਾਹੀਦਾ, ਉਹ ਸਿਰਫ ਇੱਕ ਬ੍ਰੇਕਾਂ ਫੇਲ ਹੋਣ ਦੇ ਕਰਕੇ ਇਹ ਸਾਰਾ ਕੁਝ ਹੋਇਆ। ਤੇ ਦੇਖਦੇ ਆ ਹੁਣ ਥੋੜੇ ਟਾਈਮ ਦੇ ਵਿੱਚ ਹੀ ਇਹਦਾ ਸਾਰੀਆਂ ਕੁਝ ਰਿਪੋਰਟਸ ਵਗੈਰਾ ਆ ਜਾਣਗੀਆਂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ, ਕਿਉਂਕਿ ਇੱਥੇ ਦਾ ਲਾਅ ਹੈ ਜਿਹੜਾ ਉਹ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਦਾ। ਤੇ ਹੁਣ ਸੋਚਣਾ ਇਹ ਵੀ ਜਾਣਾ ਚਾਹੀਦਾ ਕਿ 21 ਸਾਲਾਂ ਦਾ ਬੱਚਾ ਟਰੱਕ ਤੇ ਕਿੱਦਾਂ ਆਇਆ, ਕਿੱਦਾਂ ਇਹਨੇ ਇੰਨੀ ਛੇਤੀ ਟਰੱਕ ਸਿੱਖਿਆ, ਕਿੱਦਾਂ ਇਹਨੂੰ ਲਾਇਸੈਂਸ ਮਿਲਿਆ। ਇਸ ਦੇ ਉੱਤੇ ਸਰਕਾਰ ਬਹੁਤ ਹੀ ਗੰਭੀਰ ਸੋਚਾਂ ਵਿੱਚ ਪੈ ਗਈ ਤੇ ਉਹਨਾਂ ਦੇ ਬਿਆਨਬਾਜ਼ੀ ਵੀ ਜਾਰੀ ਕਰਤੀ ਆ, ਸਾਰੀਆਂ ਸਟੇਟਾਂ ਨੂੰ ਅਲਰਟ ਜਾਰੀ ਕਰਤਾ ਉਹਨਾਂ ਨੇ ਕਿ ਤੁਸੀਂ ਇਹ ਲੂਪ ਹੋਲ ਦੇਖੋ, ਕਿੱਥੋਂ ਇਹ ਚੀਜ਼ ਐਡੀ ਵੱਡੀ ਮਾਤਰਾ ਦੇ ਵਿੱਚ ਬਣ ਬਣ ਕੇ ਬਾਹਰ ਆ ਰਿਹਾ ਲਾਇਸੈਂਸ, ਕਿੰਨੀ ਜਲਦੀ ਇਹ ਲਾਇਸੈਂਸ ਬਣਾ ਰਿਹਾ ਕਮਰਸ਼ੀਅਲ, ਜੋ ਕਿ ਹੁਣ ਪਹਿਲਾਂ ਇਹਨਾਂ ਨੂੰ ਥੋੜੀ ਛੋਟ ਮਿਲੀ ਸੀਗੀ। ਸੀਡੀਐਲ ਤੁਹਾਨੂੰ ਪਤਾ ਪਹਿਲਾਂ ਬੰਦ ਕਰਤੇ ਆ, ਜਿਹੜੇ ਨਾਨ ਡੋਮਿਸਾਈਲਡ ਸੀਡੀਐਲ ਕਮਰਸ਼ੀਅਲ ਲਾਇਸੈਂਸ ਤੇ ਉਹ ਨਹੀਂ ਬਣਨੇ ਸੀਗੇ। ਪਰ ਉਹਨਾਂ 'ਚ ਇੱਕ ਰਾਹਤ ਇਹ ਸੀਗੀ, ਜਿਨ੍ਹਾਂ ਕੋਲ ਲੋਕਾਂ ਕੋਲ ਹੈਗੇ ਸੀਗੇ, ਕਿਸੇ ਦਾ 2 ਸਾਲ ਦਾ ਪਿਆ ਸੀ, ਕਿਸੇ ਦਾ 4 ਸਾਲ ਪਿਆ ਸੀ, ਉਹ ਚਲਾ ਸਕਦੇ ਸੀ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਲਾਇਸੈਂਸ ਵੀ ਕੈਂਸਲ ਹੋ ਸਕਦੇ ਆ, ਕਿਉਂਕਿ ਇਸ ਚੀਜ਼ ਨੂੰ ਹੁਣ ਸਰਕਾਰ ਨੇ ਬਹੁਤ ਹੀ ਗੰਭੀਰ ਮੁੱਦਾ ਬਣਾ ਲਿਆ ਤੇ ਉਹਨਾਂ ਨੇ ਸਾਫ਼-ਸਾਫ਼ ਕਹਿਤਾ ਕਿ ਇਹ ਸੜਕਾਂ ਦੇ ਉੱਤੇ ਚੱਲਦੇ ਫਿਰਦੇ ਬੰਬ ਨੇ, ਜਿਹੜੇ ਕਿ ਕਦੇ ਵੀ ਕਿਸੇ ਵੀ ਲੋਕਾਂ ਨੂੰ ਮਾਰ ਸਕਦੇ ਆ। ਤੇ ਬਦਕਿਸਮਤੀ ਇਹ ਲਾ ਲਓ ਆਪਣੇ ਪੰਜਾਬੀਆਂ ਦੀ ਕਿ ਦੋ ਕਾਂਡ ਹੋ ਗਏ ਇਸ ਸਾਲ ਦੇ ਅੰਦਰ ਅੰਦਰ ਤੇ ਦੋਨੋਂ ਹੀ ਬਹੁਤ ਜ਼ਿਆਦਾ ਵੱਡੇ ਹੋਏ। ਤੇ ਸਭ ਤੋਂ ਵੱਡੀ ਗੱਲ ਇਹ ਕਿ ਦੋਨੋਂ ਇਲੀਗਲ ਇਮੀਗ੍ਰਾਂਟ ਸੀਗੇ, ਦੋਨੋਂ ਹੀ ਪੰਜਾਬੀ ਸੀਗੇ, ਦੋਨਾਂ ਨੇ ਮੈਕਸੀਕੋ ਬਾਰਡਰ ਟੱਪਿਆ ਸੀਗਾ। ਸੋ ਇਹਦੇ ਕਰਕੇ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਉਛਾਲਿਆ ਜਾ ਰਿਹਾ ਤੇ ਮੁੱਦਾ ਬਣਾਇਆ ਜਾ ਰਿਹਾ। ਹੁਣ ਲੋਕਾਂ ਦੀ ਪ੍ਰਤੀਕਿਰਿਆ ਇੱਥੇ ਦੋ ਤਰ੍ਹਾਂ ਦੀ ਆ ਰਹੀ ਹੈ। ਕੋਈ ਤਾਂ ਕਹਿ ਰਿਹਾ ਕਿ ਇਹਨਾਂ ਦੀ ਵਜ੍ਹਾ ਤੋਂ ਜਿਹੜੀ ਕਿ ਉਹ ਲੋਕ ਜਿਹੜੇ ਵਾਕਈ ਪੰਜਾਬੀ ਟਰੱਕੀ ਨੂੰ ਪਿਆਰ ਕਰਦੇ ਸੀ, ਜਿਨ੍ਹਾਂ ਨੇ ਆਪਣੇ 10 ਤੋਂ 15 ਸਾਲ, 20 ਸਾਲ ਡਰਾਈਵਿੰਗ ਕੀਤੀ ਆ ਤੇ ਉਹਨਾਂ ਨੇ ਇੱਕ ਇੱਜ਼ਤ ਤੇ ਮਾਣ ਬਣਾਇਆ ਇੱਥੇ। ਤੁਹਾਨੂੰ ਪਤਾ ਅਮਰੀਕਾ ਦੀ ਜਿਹੜੀ ਬੈਕਬੋਨ ਕਿਹਾ ਜਾਂਦਾ, ਉਹ ਟਰੱਕਿੰਗ ਇੰਡਸਟਰੀ ਨੂੰ ਅਮਰੀਕਾ ਦੀ ਬੈਕਬੋਨ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਜਿਹੜੀ ਟਰੱਕਿੰਗ ਆ, ਉਹਦੀ ਬੈਕਬੋਨ ਪੰਜਾਬੀਆਂ ਨੂੰ ਕਿਹਾ ਜਾਂਦਾ। ਪੰਜਾਬੀ ਸਭ ਤੋਂ ਜ਼ਿਆਦਾ ਟਰੱਕਿੰਗ ਨੂੰ ਪਿਆਰ ਕਰਦੇ ਆ, ਡਰਾਈਵਿੰਗ ਕਰਦੇ ਆ ਤੇ ਇਹਨਾਂ ਦੀਆਂ ਕੰਪਨੀਆਂ ਵੀ ਇੱਥੇ ਬਹੁਤ ਜ਼ਿਆਦਾ। ਸੋ ਉਹ ਚੀਜ਼ ਉਹਨਾਂ ਨੇ ਆਪਣੀ ਮਿਹਨਤਾਂ ਨਾਲ 20-20 ਸਾਲ, 30-30 ਸਾਲ ਪਹਿਲਾਂ ਮਿਹਨਤਾਂ ਕਰ ਕਰਕੇ ਇਹ ਚੀਜ਼ਾਂ ਖੜੀਆਂ ਕੀਤੀਆਂ ਸੀ। ਕੀ ਤੁਸੀਂ ਸੋਚ ਸਕਦੇ ਆ ਕਿ ਉਹਨਾਂ ਦੇ ਉੱਤੇ ਕੀ ਬੀਤਦੀ ਹੋਊਗੀ? ਉਹਨਾਂ ਦਾ ਹੁਣ ਜੋ ਉਹਨਾਂ ਨੇ ਕਮਾਇਆ ਸੀਗਾ, ਉਹਨਾਂ ਦੀ ਇੱਜ਼ਤ ਕਿੱਥੇ ਗਈ? ਉਹਨਾਂ ਦੀ ਇੱਜ਼ਤ ਕਿਹਨੇ ਰੋਲੀ ਆ? ਹੁਣ ਇਹ ਨਵੇਂ ਜਿਹੜੇ ਮੁੰਡੇ ਆ, ਨਵੇਂ, ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿੱਦਾਂ ਇਹ ਚੀਜ਼ਾਂ ਯੂਜ਼ ਕਰਨੀਆਂ। ਇਹਨਾਂ ਨੂੰ ਪਤਾ ਨਹੀਂ ਹੁੰਦਾ, ਇਹਨਾਂ ਦਾ ਨਾ ਉਸਤਾਦ ਹੁੰਦਾ ਕੋਈ, ਨਾ ਇਹਨਾਂ ਨੇ ਕਿਤੋਂ ਸਿੱਖਿਆ ਹੁੰਦਾ। ਤੁਹਾਨੂੰ ਪਤਾ ਹੀ ਹੈ, ਆਟੋਮੈਟਿਕ ਅੱਜ ਕੱਲ੍ਹ ਸਾਰੇ ਚੱਲਦੇ ਪਏ ਆ, ਗੱਡੀਆਂ ਤੋਂ ਸੌਖੇ ਜਾ ਕੇ ਇਹਨਾਂ ਨੇ ਟਰੱਕ ਬਣਾਤੇ। ਪਰ ਤੁਹਾਨੂੰ ਪਤਾ ਹੈ ਕਿ ਜਦ ਉਹ ਲੋਡ ਹੁੰਦਾ ਟਰੱਕ ਤੋਂ ਵਾਕਈ ਇੱਕ ਮਿਜ਼ਾਈਲ ਹੀ ਹੁੰਦਾ। ਸੋ ਇਹਦੇ ਕਰਕੇ ਵੀ ਆਪਣੀਆਂ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਹੀ ਇਹ ਵੱਡੇ ਵੱਡੇ ਕਾਂਡ ਹੋ ਜਾਂਦੇ, ਜਿਹਦੇ ਕਰਕੇ ਭੁਗਤਣਾ ਹੁਣ ਸਾਰਿਆਂ ਨੂੰ ਪੈਂਦਾ। ਹੁਣ ਉਹ ਲੋਕ ਕਹਿ ਰਹੇ ਆ ਕਿ ਸਾਡਾ ਕੀ ਕਸੂਰ ਹੈ ਯਾਰ, ਅਸੀਂ ਤਾਂ 15-20 ਸਾਲ ਡਰਾਈਵਿੰਗ ਕੀਤੀ ਆ, ਇੱਕ ਇੱਥੇ ਇੱਕ ਮਾਣ ਇੱਜ਼ਤ ਬਣਵਾਈ ਆ, ਤੇ ਜਿਹਦੇ ਕਰਕੇ ਹੁਣ ਸਾਨੂੰ ਵੀ ਉਹੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ। ਐਦਾਂ ਲੋਕ ਸਾਡੇ ਵੱਲ ਦੇਖਦੇ ਆ ਕਿ ਜਿੱਦਾਂ ਅਸੀਂ ਹੀ ਮਰਡਰ ਕਰਕੇ ਤੁਰੇ ਹੁੰਦੇ, ਜਾਂ ਉਹਨਾਂ ਨੂੰ ਇਹ ਹੁੰਦਾ ਕਿ ਇਹਨਾਂ ਨੇ ਅੱਗੇ ਜਾ ਕੇ ਕਿਸੇ ਦਾ ਮਰਡਰ ਕਰ ਦੇਣਾ, ਕਿਸੇ ਦਾ ਐਕਸੀਡੈਂਟ ਕਰ ਦੇਣਾ, ਕਿਸੇ ਨੂੰ ਮਾਰ ਦੇਣਾ, ਜੋ ਕਿ ਸਾਡੀ ਕੋਈ ਗਲਤੀ ਵੀ ਨਹੀਂ। ਅਸੀਂ ਇੰਨੇ ਸਾਲ ਇੱਥੇ ਮਿਹਨਤ ਕਰਦੇ ਨੂੰ ਹੋ ਗਏ, ਹੱਡ ਤੋੜ ਕੇ ਅਸੀਂ ਆਪਣੀ ਕਮਾਈਆਂ ਕਰਤੀਆਂ, ਪਰ ਆ ਹੁਣ ਦੋ ਤਿੰਨ ਨਵੇਂ ਮੁੰਡਿਆਂ ਨੇ ਸਾਰਾ ਕੇਸ ਹੀ ਖਰਾਬ ਕਰਤਾ ਸਾਡਾ। ਹਰਜਿੰਦਰ ਸਿੰਘ ਦੀ ਵਾਰ ਨੂੰ ਹਰ ਇੱਕ ਪੰਜਾਬੀ ਨਾਲ ਖੜਾ ਹੋ ਗਿਆ ਸੀਗਾ ਉਹਦੇ, ਤੁਹਾਨੂੰ ਪਤਾ ਹੀ ਹੈ, ਉਸ ਤੋਂ ਵੀ ਗਲਤੀ ਹੋਈ ਸੀਗੀ, ਪਰ ਉਹਦੇ ਨਾਲ ਇੱਕ ਖੜਾ ਹੋ ਗਿਆ ਸੀਗਾ ਪੰਜਾਬ ਤੇ ਉੱਥੋਂ ਦੇ ਪੰਜਾਬੀ ਕਿ ਗਲਤੀਆਂ ਹੁੰਦੀਆਂ, ਪਰ ਜਿਹਦਾ ਇਹਦੇ ਨਾਲ ਨਸਲਵਾਦ ਹੋ ਰਿਹਾ ਉਹ ਨਾ ਕੀਤਾ ਜਾਵੇ। ਪਰ ਜਿਹੜੀ ਹੁਣ ਆਹ ਘਟਨਾ ਕਰਤੀ ਇਹਨੇ, ਜੋ ਪਹਿਲਾਂ ਜਿਹੜੀ ਅੱਗ ਲੱਗੀ ਸੀ ਉਹਨੂੰ ਹਲੇ ਥੋੜਾ ਬਹੁਤਾ ਬੁਝਾਉਣ ਦੇ ਵਿੱਚ ਕਾਮਯਾਬ ਰਹੇ ਸੀ ਪੰਜਾਬੀ, ਪਰ ਇਹਨੇ ਫਿਰ ਉਹਦੇ ਉੱਤੇ ਤੇਲ ਪਾਤਾ।
ਤੇ ਹੁਣ ਕੀ ਹੋਏਗਾ? ਕਿਉਂਕਿ ਉਧਰ ਡਫੀ ਸਾਹਿਬ ਦੇ ਵੀ ਬਿਆਨ ਆ ਗਏ ਆ ਕਿ ਅਸੀਂ ਤਾਂ ਪਹਿਲਾਂ ਕਿਹਾ ਹੋਇਆ ਵੀ ਕੈਲੀਫੋਰਨੀਆ ਦੇ ਵਿੱਚ ਇਦਾਂ ਦੇ ਲਾਇਸੈਂਸ ਬਣਦੇ ਆ ਜਿਨ੍ਹਾਂ ਕੋਲ ਬਿਲਕੁਲ ਵੀ ਤਜਰਬਾ ਨਹੀਂ ਤੇ ਉਹ ਸੜਕਾਂ ਦੇ ਉੱਪਰ ਖੁੱਲ੍ਹੇਆਮ ਘੁੰਮਦੇ ਆ, ਉਹ ਕਿਸੇ ਨੂੰ ਵੀ ਮਾਰ ਸਕਦੇ ਆ ਤੇ ਅਸੀਂ ਉਹਨਾਂ ਦਾ ਪਹਿਲਾਂ ਹੀ 40 ਮਿਲੀਅਨ ਡਾਲਰ ਰੋਕਿਆ ਹੋਇਆ। ਸੋ ਹੁਣ ਇਹਦੇ ਵਿੱਚ ਹੋਰ ਕੀ ਕੀ ਸਖਤਾਈਆਂ ਹੋਣਗੀਆਂ, ਹੁਣ ਇਹ ਸੋਚ ਕੇ ਹਰ ਉਹ ਪੰਜਾਬੀ, ਹਰ ਉਹ ਉੱਥੇ ਇਮੀਗ੍ਰਾਂਟਸ, ਉਹ ਕਿਤੋਂ ਦਾ ਵੀ ਹੋਵੇ, ਉਹ ਸਾਰੇ ਡਰ ਰਹੇ ਆ ਵੀ ਹੁਣ ਇਹ, ਕਿਉਂਕਿ ਜਦ ਵੀ ਇਦਾਂ ਦੇ ਕੋਈ ਲਾਅ ਬਣਦੇ ਹੁੰਦੇ, ਉਹਦੇ ਵਿੱਚ ਜਾਤ ਪਾਤ, ਧਰਮ, ਦੇਸ਼ ਨਹੀਂ ਦੇਖਿਆ ਜਾਂਦਾ। ਉਹ ਇਮੀਗ੍ਰਾਂਟ ਦੇ ਲਈ ਪੂਰੇ ਲਈ ਲਾਅ ਬਣਦਾ ਜਿਹਦਾ ਭੁਗਤਣਾ ਸਾਰਿਆਂ ਨੂੰ ਪੈਂਦਾ। ਹੁਣ ਇਸ ਚੀਜ਼ ਦੇ ਲਈ ਸਾਰਿਆਂ ਨੂੰ ਭੁਗਤਣਾ ਪਏਗਾ, ਤਾਂ ਕਰਕੇ ਲੋਕ ਬਹੁਤ ਡਰੇ ਹੋਏ ਆ। ਕੁਝ ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਆ, ਕੁਝ ਕਹਿ ਰਹੇ ਆ ਕਿ ਐਕਸੀਡੈਂਟ ਨੂੰ ਐਕਸੀਡੈਂਟ ਦੀ ਤਰ੍ਹਾਂ ਦੇਖਿਆ ਜਾਣਾ ਚਾਹੀਦਾ, ਉਹਦੀ ਕੋਈ ਗਲਤੀ ਨਹੀਂ ਸੀ। ਪਰ ਬਹੁਤ ਲੋਕ ਕਹਿ ਰਹੇ ਆ ਕਿ ਉਹ ਦਾਰੂ ਵੀ ਨਹੀਂ ਪੀਤੀ, ਜਿੱਦਾਂ ਕਿ ਉਹਨਾਂ ਦਾ ਪਰਿਵਾਰ ਵੀ ਸਾਹਮਣੇ ਹੈ ਕਿ ਉਹਨੇ ਦਾਰੂ ਨਹੀਂ ਪੀਤੀ ਸੀ, ਮੇਰਾ ਬੱਚਾ ਅੰਮ੍ਰਿਤਧਾਰੀ ਆ, ਉਹਨੂੰ ਬਦਨਾਮ ਕੀਤਾ ਜਾ ਰਿਹਾ, ਇਹਦਾ ਇਨਸਾਫ ਹੋਣਾ ਚਾਹੀਦਾ ਤੇ ਉਹਦੇ ਉੱਪਰ ਇਹ ਦੋਸ਼ ਨਹੀਂ ਲੱਗਣੇ ਚਾਹੀਦੇ ਕਿ ਉਹਨੇ ਦਾਰੂ ਪੀਤੀ ਸੀ। ਦੇਖੀਏ, ਜਿਹੜਾ ਉਹਦੇ ਉੱਪਰ ਆਰੋਪ ਲੱਗਾ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਉਹਨੇ ਦਾਰੂ ਹੀ ਪੀਤੀ ਸੀ ਜਾਂ ਕੋਈ ਡਰੱਗ ਹੀ ਲਿੱਤੀ ਸੀ, ਕੋਈ ਫੀਮ, ਕੋਈ ਡੋਡੇ ਜਾਂ ਕੁਝ ਵੀ ਕਾਮਣੀਆਂ ਸ਼ਾਮਣੀਆਂ ਜੋ ਵੀ ਆਪਾਂ ਖਾਂਦੇ ਆ, ਤੁਹਾਨੂੰ ਪਤਾ ਹੈ ਡਰਾਈਵਰ ਅੱਜ ਕੱਲ੍ਹ, ਉਹ ਵੀ ਹੋ ਸਕਦਾ। ਬਾਕੀ ਜਦੋਂ ਵੀ ਉਹਨਾਂ ਨੇ ਮੈਡੀਕਲ ਕਰਨਾ, ਉਦੋਂ ਸਾਰਿਆਂ ਦੇ ਸਾਹਮਣੇ ਜੋ ਵੀ ਹੋਏਗਾ ਸਾਹਮਣੇ ਆ ਜਾਣਾ। ਇਹਦੇ ਵਿੱਚ ਕੋਈ ਵੀ ਕਿਸੇ ਨੂੰ ਨਜਾਇਜ਼ ਇੱਦਾਂ ਦਾ ਹੈ ਨਹੀਂ ਕਿ ਆਪਣੇ ਜਿੱਦਾਂ ਚੱਲਦਾ ਪੈਸੇ ਦੇ ਕੇ ਪਰਚੇ 'ਚ ਨਾ ਪਵਾ ਦਿਓ, ਪੈਸੇ ਦੇ ਕੇ ਪਰਚੇ 'ਚ ਨਾ ਕਢਾ ਦਿਓ, ਇੱਦਾਂ ਉੱਥੇ ਨਹੀਂ ਹੁੰਦਾ। ਜੋ ਉੱਥੇ ਰੀਅਲ ਹੋਇਆ ਹੁੰਦਾ ਉਹੀ ਉਹ FIR ਦੇ ਵਿੱਚ ਲਿਖਿਆ ਹੁੰਦਾ। ਸੋ ਇਹਦੇ ਵਿੱਚ ਵੀ ਬਹੁਤ ਜਲਦ ਅਪਡੇਟ ਆ ਜਾਏਗੀ। ਪਰ ਜਿਹੜੀਆਂ ਡੈਸ਼ ਕੈਮ ਦੀਆਂ ਵੀਡੀਓ ਸਾਹਮਣੇ ਆਈਆਂ, ਇਹ ਕਿਉਂ ਕੀਤੀਆਂ? ਇਹ ਕਿਉਂਕਿ ਪਹਿਲਾਂ ਵੀ ਇੱਕ ਐਕਸੀਡੈਂਟ ਹੋਇਆ ਸੀਗਾ, ਤੁਹਾਨੂੰ ਪਤਾ, ਜਿਹਦੇ ਵਿੱਚ ਇੱਕੋ ਪਰਿਵਾਰ ਦੇ 8 ਜੀ ਮਰ ਗਏ ਸੀ, ਉਹਦੀਆਂ ਵੀਡੀਓਜ਼ ਨਹੀਂ ਬਾਹਰ ਆਈਆਂ ਸੀ। ਤਾਂ ਇਹਦੇ ਵਿੱਚ ਹਿਸਾਬ ਕਿਤਾਬ ਪਤਾ ਨਹੀਂ ਚੱਲਦਾ ਪਿਆ ਕਿ ਉਹਦੀਆਂ ਵੀਡੀਓਜ਼ ਕਿਉਂ ਨਹੀਂ ਆਈਆਂ ਤੇ ਇਹਦੀਆਂ ਬਾਹਰ ਕਿੱਦਾਂ ਆ ਗਈਆਂ, ਕਿਉਂਕਿ ਜਦੋਂ ਇਦਾਂ ਦੀ ਕੋਈ ਵੀਡੀਓਜ਼ ਆ ਜਾਂਦੀ ਆ ਫਿਰ ਉਹ ਬਹੁਤ ਅੱਗ ਦੀ ਤਰ੍ਹਾਂ ਫੈਲਦੀ ਆ ਤੇ ਅੱਗ ਦੇ ਉੱਪਰ ਤੇਲ ਪਾਉਣ ਵਾਲਾ ਕੰਮ ਹੋ ਜਾਂਦਾ। ਹਰ ਇੱਕ ਉਹ ਤੁਸੀਂ ਚੈਨਲ ਦੇਖ ਲਿਓ, ਕਿਹੜਾ ਵੱਡੇ ਤੋਂ ਵੱਡਾ ਚੈਨਲ ਆ ਅਮਰੀਕਾ ਦਾ, ਇੰਗਲਿਸ਼ ਚੈਨਲ ਆ, ਜਿਹਦੇ ਉੱਪਰ ਇਹ ਵੀਡੀਓਜ਼ ਆ ਇਹਦੇ ਬਾਰੇ ਨਹੀਂ ਦਿਖਾਇਆ ਜਾਂਦਾ। ਹਰ ਇੱਕ ਪਾਸੇ ਵੀਡੀਓ ਚੱਲਦੀ ਪਈ ਆ ਕਿ ਇਹ 21 ਸਾਲਾਂ ਦਾ ਬੱਚਾ ਕਹਿ ਰਿਹਾ ਕਿ ਇਹ ਟਰੱਕ ਦੇ ਉੱਤੇ ਕਿੱਦਾਂ ਆਇਆ, ਇਹਨੂੰ ਕਿੱਦਾਂ ਕਿੱਦਾਂ ਐਡੀ ਵੱਡੀ ਰਿਸਪੌਂਸਿਬਿਲਟੀ ਮਿਲ ਗਈ। ਔਰ ਬਹੁਤ ਪੰਜਾਬੀ ਜਿਹੜੇ ਪੁਰਾਣੇ ਕਹਿ ਰਹੇ ਆ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਇੱਥੇ ਆਉਂਦੇ ਆ ਆਉਣ ਇੱਥੇ, ਪਰ ਇਹ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਐਡੇ ਵੱਡੇ ਕੰਮ ਨਾ ਕਰਨ, ਕਿਉਂਕਿ ਇਹਨਾਂ ਨੂੰ ਐਕਸਪੀਰੀਅੰਸ ਦੀ ਲੋੜ ਹੁੰਦੀ ਹੈ ਜੋ ਕਿ ਇਹਨਾਂ ਦੇ ਕੋਲ ਨਹੀਂ ਹੁੰਦਾ, ਜਿਹਦੇ ਕਰਕੇ ਐਡੇ ਐਡੇ ਭਾਣੇ ਵਰਤ ਜਾਂਦੇ ਆ। ਤੇ ਉੱਤੋਂ ਇਹਨਾਂ ਦੇ ਦੋਸਤ ਦਾ ਵੀ ਇਹ ਬਿਆਨ ਹੈ ਕਿ ਸਾਡੇ ਕੋਲ ਇਦਾਂ ਦਾ ਕੋਈ ਵੀ ਇਹਨੇ ਕੋਈ ਹਰਕਤ ਨਹੀਂ ਕੀਤੀ ਸੀ ਕਿ ਜਿਹਤੋਂ ਪਤਾ ਲੱਗੇ ਇਹ ਡਰੱਗ ਲੈਂਦਾ ਜਾਂ ਕੁਝ ਵੀ ਇਦਾਂ ਲੈਂਦਾ। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਆ, ਇਹ ਕਿਸੇ ਦੀ ਗਾਰੰਟੀ ਨਹੀਂ ਲਿੱਤੀ ਜਾ ਸਕਦੀ, ਆਪਾਂ ਆਪਣੇ ਬੱਚਿਆਂ ਦੀ ਗਾਰੰਟੀ ਨਹੀਂ ਲੈ ਸਕਦੇ ਕੀ ਕਰਦਾ ਕੀ ਨਹੀਂ ਕਰਦਾ। ਬਾਕੀ I hope ਜੋ ਵੀ ਹੋਏਗਾ ਠੀਕ ਹੀ ਹੋਏਗਾ, ਪਰ ਉਹ ਤਿੰਨ ਜਿਹੜੀਆਂ ਜਾਨਾਂ ਗਈਆਂ ਉਹਨਾਂ ਲਈ ਸਾਰੇ ਸੋਚਦੇ ਆ, ਪਰ ਉਹ ਇਹ ਵੀ ਕਿਤੇ ਨਾ ਕਿਤੇ ਹੁਣ ਗੁੱਸੇ ਦਾ ਸ਼ਿਕਾਰ ਹੋ ਰਿਹਾ ਜਸ਼ਨਪ੍ਰੀਤ ਕਿ ਇਹਨੇ ਬ੍ਰੇਕ ਨਹੀਂ ਮਾਰੀ ਜਾਂ ਇਹ ਵਾਕਈ ਨਸ਼ੇ ਦੇ ਵਿੱਚ ਜੋ ਚੱਲਦਾ ਪਿਆ ਨਿਊਜ਼ ਦੇ ਵਿੱਚ ਜੋ ਲੋਕ ਕਮੈਂਟ ਕਰ ਰਹੇ ਕਿ ਇਹਨੇ ਨਸ਼ੇ ਦੇ ਵਿੱਚ ਹੋਰ ਪੰਜਾਬੀਆਂ ਦੇ ਉੱਤੇ ਵੀ ਵਰਕਾ ਪਾੜਤਾ, ਹੁਣ ਅੱਗੇ ਤੋਂ ਕੋਈ ਵੀ ਪੰਜਾਬੀ ਉੱਥੇ ਚੀਜ਼ ਬਾਰੇ ਸੋਚ ਵੀ ਨਹੀਂ ਸਕਦਾ। ਹੁਣ ਬਹੁਤ ਲੋਕ ਜਿਨ੍ਹਾਂ ਦੇ ਲਾਇਸੈਂਸ ਵੈਲਿਡ ਵੀ ਸੀਗੇ, ਉਹ ਵੀ ਘਰੇ ਬੈਠਣਗੇ। ਪਹਿਲਾਂ ਹੀ ਬਹੁਤ ਆਲਰੇਡੀ ਬੈਠ ਗਏ ਸੀਗੇ, ਹੁਣ ਹੋਰ ਬੈਠਣਗੇ। ਵਾਈਟ ਹਾਊਸ ਦੇ ਵਿੱਚ ਇਸ ਨੂੰ ਬਹੁਤ ਵੱਡਾ ਗੰਭੀਰ ਮੁੱਦਾ ਬਣਾਇਆ ਗਿਆ, ਜਿਹਦੇ ਕਰਕੇ ਹੁਣ ਹੋਰ ਬੜੇ ਬੜੇ ਫਰਮਾਨ ਆਉਣਗੇ, ਜਿਹਦੇ ਲਈ ਭੁਗਤਣ ਲਈ ਹੁਣ ਤੁਸੀਂ ਤਿਆਰ ਰਹੋ। ਬਾਕੀ ਦੇਖਦੇ ਆ, ਹੁਣ ਬਹੁਤ ਲੋਕ ਇਹ ਵੀ ਕਹਿ ਰਹੇ ਆ, ਟਰੋਲ ਕਰ ਰਹੇ ਆ ਕਿ ਹੁਣ ਪੰਜਾਬੀ ਕਿੱਥੇ ਗਏ, ਹੁਣ ਪੰਜਾਬੀ ਪਟੀਸ਼ਨ ਪਾਉਣਗੇ ਇਹਦੇ ਲਈ। ਪਰ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਇਹ ਚੀਜ਼ ਇੰਨੀ ਛੇਤੀ ਨਹੀਂ ਹੋਣੀ ਚਾਹੀਦੀ, ਨਾ ਤਾਂ ਇੰਨੀ ਛੇਤੀ ਕੋਈ ਇਦਾਂ ਦੇ ਟਰੋਲ ਜਾਂ ਕਮੈਂਟ ਕਰਨੇ ਚਾਹੀਦੇ ਆ। ਅੱਜ ਵੀਰ ਦੇ ਬਾਰੇ ਸਾਰਾ ਕੁਝ ਕਲੀਅਰ ਹੋ ਜਾਏਗਾ, ਮੈਡੀਕਲ ਰਿਪੋਰਟਸ ਵੀ ਆ ਜਾਏਗੀ ਤੇ ਫਿਰ ਉਸ ਤੋਂ ਬਾਅਦ ਇਦਾਂ ਦੇ ਤੁਸੀਂ ਕਮੈਂਟ ਕਰ ਸਕਦੇ ਆ। ਇੰਨੀ ਜਲਦੀ ਕਿਸੇ ਵੀ ਚੀਜ਼ ਦੇ ਉੱਪਰ ਰਿਐਕਸ਼ਨ ਨਾ ਕਰਿਆ ਕਰੋ। ਤੇ ਇਹਦੇ ਵਿੱਚ ਹੁਣ ਜਿਹੜੀ ਕੰਪਨੀ ਦਾ ਉਹ ਸੰਧੂ ਕੋਈ ਟਰੱਕ ਜਿਹੜੀ ਸੀਗੀ ਕੰਪਨੀ, ਉਹਨਾਂ ਦਾ ਟਰੱਕ ਚਲਾ ਰਿਹਾ ਸੀ ਤੇ ਇਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਕੰਪਨੀ ਦੇ ਉੱਤੇ ਵੀ ਐਕਸ਼ਨ ਲਿਆ ਜਾਏਗਾ, ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਵੀ ਨਾਲ ਲਿਆ ਜਾਏਗਾ। ਬਾਕੀ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਵੀ ਕੋਈ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਹੁਣ ਦੇਖਦੇ ਆ ਕਿ ਇਹ ਵਾਕਈ ਦਾਰੂ ਪੀਤੀ ਸੀ ਜਾਂ ਕੋਈ ਨਸ਼ਾ ਕੀਤਾ ਸੀ, ਉਹ ਰਿਪੋਰਟ ਆਉਣ ਤੇ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ। ਬਾਕੀ ਜਿੱਦਾਂ ਵੀ ਕੋਈ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਸ ਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ, ਦੱਸਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ ਤਾਂ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਨਵੀਂ ਅਪਡੇਟ ਦੇ ਲਈ ਤੁਹਾਨੂੰ ਇਹ ਵੀਡੀਓਜ਼ ਮਿਲ ਸਕੇ।